ਹਾਂਜੀ, ਅੱਜ ਅਸੀਂ ਮੱਲਪੁਰ ਅੜਕਾਂ ਦੇ ਸਬ ਸੈਂਟਰ ਵਿੱਚ ਸਾਰੇ ਇਕੱਤਰਿਤ ਹੋਏ ਹਾਂ। ਸਾਡੇ ਨਾਲ ਅ, ਪੰਚਾਇਤ ਮੈਂਬਰ ਵੀ ਹੈਗੇ ਆ ਤੇ ਸਾਡਾ ਸਟਾਫ ਮੈਂਬਰ ਵੀ ਹੈ ਤੇ ਸਾਡੇ ਨਾਲ ਪਿੰਡ ਦੀ ਪਬਲਿਕ ਵੀ ਹੈਗੀ ਹੈ। ਤੇ ਅ, ਮੈਂ ਇੱਥੇ ਪਿੰਡ ਦੇ ਵਿੱਚ ਜਿਹੜਾ ਸਬ ਸੈਂਟਰ ਹੈ, ਇਹਨਾਂ ਦੀ ਡਿਮਾਂਡ ਸੀਗੀ ਕਿ ਇਹਨਾਂ ਨੂੰ ਜਦ ਮੈਂ ਆ ਕੇ ਦੇਖਿਆ, ਇਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਕੁਛ ਚੀਜ਼ ਦੀ ਜ਼ਰੂਰਤ ਹੈ, ਤਾਂ ਇਹਨਾਂ ਨੇ ਮੈਨੂੰ ਆਪਣੇ ਦੱਸਿਆ ਕਿ ਸਾਡੇ ਤਾਂ ਇਨਵਰਟਰ ਵੀ ਨਹੀਂ ਹੈਗਾ, ਅਸੀਂ ਤਾਂ ਬਹੁਤ ਗਰਮੀ ਦੇ ਵਿੱਚ ਰਹਿੰਦੇ ਹਾਂ, ਕਿਉਂਕਿ ਸਾਡੀ ਜਿਹੜੀ ਗੌਰਮੈਂਟ ਹੈਗੀ ਹੈ, ਪੰਜਾਬ ਗੌਰਮੈਂਟ ਹੈਗੀ ਨਾ, ਉਹ ਕੋਈ ਵੀ ਕੋ- ਕੋਈ ਸਹੂਲਤ ਨਹੀਂ ਇਹਨਾਂ ਨੂੰ ਦੇ ਰਹੀ। ਉਹਦੇ ਕਰਕੇ ਇਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ। ਜਦ ਮੈਂ ਇਹਨਾਂ ਦੀ ਪਰੇਸ਼ਾਨੀ ਸਮਝੀ, ਇਹਨਾਂ ਨੂੰ ਇਨਵਰਟਰ ਦੀ ਲੋੜ ਆ। ਈਵਨ ਇਹਨਾਂ ਦੀ ਟੈਂਕੀ ਪਾਣੀ ਦੀ ਸੀ, ਉਹ ਵੀ ਟੁੱਟੀ ਹੋਈ ਸੀ। ਉਹ ਵੀ ਇਹਨਾਂ ਨੇ ਮੈਨੂੰ ਕਿਹਾ ਕਿ ਸਾਡੀ ਟੈਂਕੀ ਵੀ ਟੁੱਟੀ ਹੋਈ, ਲੀਕ ਕਰ ਰਹੀ ਹੈ। ਫਿਰ ਇਹਨਾਂ ਨੇ ਮੈਨੂੰ ਕਿਹਾ ਪਾ- ਸਾਡੇ ਕੋਲ ਵਾਟਰ ਕੂਲਰ ਵੀ ਨਹੀਂ ਹੈ। ਫਿਰ ਇਹ ਮੈਂ ਮੈਂ ਆਪਣੇ ਰਿਸ਼ਤੇਦਾਰਾਂ ਦੇ ਸਹਿਯੋਗ ਨਾਲ, ਆਪਣੇ ਫੈਮਿਲੀ ਦੇ ਸਹਿਯੋਗ ਦੇ ਨਾਲ ਮੈਂ ਇਹਨਾਂ ਦੇ ਜੋ ਵੀ ਇਹਨਾਂ ਦੀ ਡਿਮਾਂਡ ਸੀ, ਮੈਂ ਇਹਨਾਂ ਦੀ ਪੂਰੀ ਕੀਤੀ। ਤੇ ਮੈਨੂੰ ਬਹੁਤ ਖੁਸ਼ੀ ਹੋਈ ਇਹ ਕਰਕੇ ਕਿ ਇਹਨਾਂ ਨੂੰ ਇਹਨਾਂ ਦੀ ਜ਼ਰੂਰਤ ਪੂਰੀ ਹੋਈ, ਇਹਨਾਂ ਨੂੰ ਲਾਈਟ ਹੋਊਗੀ, ਪੱਖੇ ਚੱਲਣਗੇ, ਪਾਣੀ ਠੰਡਾ ਮਿਲੇਗਾ ਤੇ ਪਾਣੀ ਇਹਨਾਂ ਦਾ ਟੈਂਕੀ ਲੀਕ ਨਹੀਂ ਹੋਊਗੀ, ਹਨਾ। ਇਹ- ਇਹਨਾਂ ਨੂੰ ਬਹੁਤ ਜ਼ਰੂਰਤ ਇਹਨਾਂ ਦੇ ਪੂਰੀ ਕੀਤੀ। ਤਾਂ ਮੈਂ ਸਾਰੇ ਨਗਰ ਨਿਵਾਸੀਆਂ ਤੋਂ ਵੀ ਇਹੀ ਉਮੀਦ ਕਰਦੀ ਹਾਂ ਤੇ ਸਾਰੇ ਇਹਨਾਂ ਦੀ ਹੈਲਪ ਕਰਨ, ਔਰ ਪੰਜਾਬ ਗੌਰਮੈਂਟ ਤੋਂ ਵੀ ਇਹੀ ਮੈਂ ਮੰਗ ਕਰਦੀ ਹਾਂ ਕਿ ਇਹਨਾਂ ਦੀ ਇਹਨਾਂ ਦੀਆਂ ਡਿਮਾਂਡਾਂ ਪੂਰੀਆਂ ਕੀਤੀ ਜਾਣ, ਇਹਨਾਂ ਨੂੰ ਦੇਖਿਆ ਜਾਵੇ, ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ, ਤਾਂ ਹੀ ਅੱਗੇ ਵਧਣਗੇ, ਕਿਉਂਕਿ ਇਸ ਟਾਈਮ ਤੇ ਮੈਡੀਕਲ ਔਰ ਐਜੂਕੇਸ਼ਨ ਦਾ ਮੇਨ ਹੈਗਾ ਆ। ਕਿਉਂ ਅਸੀਂ ਜਿੱਥੋਂ ਤੱਕ ਸਾਨੂੰ ਹੋ ਸਕੇ, ਮੈਂ ਆਪਣੇ ਫਰੈਂਡ ਸਰਕਲ ਤੋਂ, ਆਪਣੇ ਰਿਸ਼ਤੇਦਾਰ ਜੇ ਪਹਿਲਾਂ ਵੀ ਜਿਸ ਤਰ੍ਹਾਂ ਹੈਲਪ ਲਈ ਹੈ, ਤੇ ਜਿੰਨੇ ਵੀ ਮੇਰੇ ਸਾਰੇ ਅ, ਖੜੇ ਆ, ਮੇਰੇ ਸਾਥੀ ਖੜੇ ਆ ਸਾਰੇ, ਤੇ ਸਾਰਿਆਂ ਨੂੰ ਵੀ ਮੈਂ ਕਹਾਂਗੀ ਸਾਰੇ ਕਰਨਗੇ, ਰਲ ਮਿਲ ਕੇ ਅਸੀਂ ਸਾਰੇ ਕਰਾਂਗੇ ਜੀ। ਇਸ- ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੀ ਜਿਹੜੀ ਸਬ ਸੈਂਟਰ ਹੈਗਾ ਕਿ ਉਹਦੇ ਨੂੰ ਕੋਈ ਉਹਨਾਂ ਨੂੰ ਵਰਕਰਾਂ ਨੂੰ, ਸਟਾਫ ਨੂੰ ਕੋਈ ਤਕਲੀਫ ਨਾ ਹੋਵੇ, ਉਹਨਾਂ ਦੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕੀਤੀਆਂ ਜਾਣ, ਕਿਉਂਕਿ ਸਟਾਫ ਬਹੁਤ ਹੀ ਵਧੀਆ ਹੈਗਾ। ਇਹ ਅੱਗੇ ਤਾਂ ਹੀ ਚੱਲ ਸਕੇਗਾ ਜੇ ਅਸੀਂ ਇਹਨਾਂ ਨੂੰ ਸਹਿਯੋਗ ਦੇਵਾਂਗੇ ਤੇ ਗੌਰਮੈਂਟ ਇਹਨਾਂ ਨੂੰ ਸਹਿਯੋਗ ਦੇਵੇਗੀ। ਤਾਂ।
ਅੱਜ ਮਹਿਲਾ ਦਿਵਸ ਤੇ ਅਸੀਂ ਪਿੰਡ ਮੱਲਪੁਰ ਅੜਕਾਂ ਦੀ ਡਿਸਪੈਂਸਰੀ 'ਚ ਇਕੱਠੇ ਹੋਏ ਆ। ਮੇਰੇ ਸਾਰੇ ਪਿੰਡ ਵਾਸੀ ਜਿਹੜੇ ਕਿ ਸਾਨੂੰ ਹਮੇਸ਼ਾ ਸਹਿਯੋਗ ਕਰਦੇ ਆ, ਜਿਨ੍ਹਾਂ ਦੀ ਹੈਲਪ ਨਾਲ ਸਾਡੇ ਦੀਦੀ ਆਪਣੇ ਸਮਾਜਿਕ ਕਾਰਜ ਕਰਦੇ ਆ, ਸਾਰਿਆਂ ਦੀ ਹੈਲਪ ਕਰਦੇ ਆ। ਦੀਦੀ ਦਾ ਇਹੀ ਮੁੱਦਾ ਹੈ ਕਿ ਸਾਡੇ ਪਿੰਡ ਵਿੱਚ ਜਿਹਨੂੰ ਵੀ ਹੈਲਪ ਦੀ ਜ਼ਰੂਰਤ ਆ, ਅਸੀਂ ਉਹਨਾਂ ਦੀ ਹੈਲਪ ਕਰੀਏ ਤੇ ਉਹਨਾਂ ਨੂੰ ਮਤਲਬ ਕਿ ਜ਼ਿੰਦਗੀ ਦੇ ਵਿੱਚ ਜੇ ਕੋਈ ਤਕਲੀਫ ਆ ਤੇ ਉਹਨਾਂ ਨੂੰ ਅਸੀਂ ਸਾਰੇ ਦੇਖੀਏ ਭੈਣ ਭਰਾਵਾਂ ਵਾਂਗੂ, ਆਪਣੇ ਫੈਮਿਲੀ ਮੈਂਬਰਾਂ ਵਾਂਗੂ। ਇਸ ਲਈ ਇਹ ਬਹੁਤ ਸਾਰੇ ਕੰਮ ਕਰਦੇ ਵੀ ਆ ਤੇ ਹਮੇਸ਼ਾ ਕਰਦੇ ਰਹਿਣ, ਅਸੀਂ ਇਹੀ ਆਸ ਕਰਦੇ ਆ। ਪਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖਣ, ਸਾਡਾ ਸਾਥ ਦੇਣ ਹਮੇਸ਼ਾ ਤੇ ਅਸੀਂ ਆਪਣੇ ਪਿੰਡ ਦੇ ਵਿਕਾਸ ਲਈ ਇੱਦਾਂ ਹੀ ਯਤਨ ਕਰਦੇ ਰਹੀਏ ਮਿਲ ਜੁਲ ਕੇ।
ਮੱਲਪੁਰ ਅੜਕਾਂ ਤੋਂ ਅਹ, ਸਿਹਤ ਵਿਭਾਗ ਦੇ ਡਿਸਪੈਂਸਰੀ ਵਿੱਚ ਬੋਲ ਰਿਹਾ, ਤਾਂ ਜੋ ਸਾਡੇ ਮਹੇਸਿਆਣਾ ਦੇ ਮੁੱਖ ਸੇਵਾਦਾਰ ਮੈਡਮ ਸੁਦੇਸ਼ ਕੁਮਾਰੀ ਜੀ, ਇਹਨਾਂ ਦਾ ਬਹੁਤ ਹੀ ਸਹਿਯੋਗ ਹੈ ਪਿੰਡ ਵਾਲਿਆਂ ਵਾਸਤੇ ਵੀ, ਜੋ ਕਿ ਦਾਨ ਕਰਦੇ ਆ ਆਪਣੇ ਤੇ ਬਾਕੀ ਇਹਨਾਂ ਨੇ ਜੋ ਵੀ ਡਿਸਪੈਂਸਰੀ ਵਾਸਤੇ ਸੇਵਾ ਭਾਵਨਾ ਦੇ ਨਾਲ ਦਾਨ ਕੀਤਾ ਹੈ, ਉਹ ਇਹਨਾਂ ਦੇ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ। ਤੇ ਇਹ ਹਰ ਵੇਲੇ ਪਿੰਡ ਵਾਸੀਆਂ ਦੀ ਤੇ ਬਾਹਰ ਵਾਲਿਆਂ ਵਾਸਤੇ ਸੇਵਾ ਬਹੁਤ ਕਰਦੇ ਹਨ ਤੇ ਨਾਲ ਦੀ ਨਾਲ ਮਹੇਸਿਆਣਾ ਮੰਦਿਰ ਦਾ ਇਹਨਾਂ ਨੇ ਆਪਣਾ ਕੰਮ ਵੀ ਬਹੁਤ ਵਧੀਆ ਸੰਭਾਲਿਆ ਹੋਇਆ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਮਹਿਲਾ ਦਿਵਸ ਦੇ ਉੱਤੇ ਸਿਹਤ ਵਿਭਾਗ ਦੇ ਇਸ ਦਫ਼ਤਰ 'ਚ ਇਕੱਠੇ ਹੋਏ ਹਾਂ ਤੇ ਇਸ ਕਰਕੇ ਆਪਾਂ ਸੁਦੇਸ਼ ਕੁਮਾਰੀ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਇਹਨਾਂ ਨੇ ਸਿਹਤ ਵਿਭਾਗ ਦੇ ਇੱਥੇ ਬਹੁਤ ਸਮਾਨ ਦਿੱਤਾ ਜੀ, ਵਾਟਰ ਕੂਲਰ ਤੇ ਇਨਵਰਟਰ, ਸਮਾਨ ਕਾਫੀ ਇਹਨਾਂ ਨੇ ਦਿੱਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪੰਚਾਇਤ ਵੱਲੋਂ ਵੀ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਵੀ ਇਹਨਾਂ ਨੇ ਬਹੁਤ ਹੈਲਪ ਕੀਤੀ ਪਿੰਡ ਦੇ ਵਿੱਚ ਤੇ ਮੰਦਿਰ ਵਿੱਚ ਵੀ ਇਹਨਾਂ ਦਾ ਬਹੁਤ ਸਹਿਯੋਗ ਆ ਸਾਡੇ ਮਹੇਸ਼ਾਣਾ ਮੰਦਿਰ ਦੇ ਵਿੱਚ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ।
ਮੈਂਬਰ ਪੰਚਾਇਤ ਜੀ, ਮਨ ਖੁਸ਼ ਹੁੰਦਾ ਕਿਉਂਕਿ ਦੇਖੋ ਡਿਸਪੈਂਸਰੀ ਨੂੰ ਅੱਗੇ ਲੈ ਕੇ ਜਾਣਾ, ਇਹ ਸੇਲ ਜਿਹੜੀਆਂ ਸਿਹਤ ਦੇ ਨਾਲ ਜੁੜੀਆਂ ਹੋਈਆਂ ਸਹੂਲਤਾਂ ਹੈਗੀਆਂ ਉਹ ਪ੍ਰੋਪਰ ਹੋਣੀਆਂ ਚਾਹੀਦੀਆਂ ਹੈਗੀਆਂ।
ਹਾਂਜੀ ਹਾਂਜੀ
ਇਹ ਖੁਸ਼ੀ ਤਾਂ ਹੁੰਦੀ ਹੋਵੇਗੀ ਜਦੋਂ ਆਉਂਦੇ ਕਿਤੇ ਲਾਈਟ ਵੇਖਦੇ ਹੋ ਜਾਂ ਪੀਣ ਨੂੰ ਪਾਣੀ ਮਿਲਦਾ ਹੋਵੇਗਾ।
ਹਾਂਜੀ। ਪਹਿਲਾਂ ਜਿੱਦਾਂ ਆਉਂਦੇ ਸੀ ਇੱਥੇ ਤੇ ਥੋੜਾ ਸਟਾਫ ਸਾਨੂੰ ਸ਼ਿਕਾਇਤ ਵੀ ਕਰਦਾ ਹੁੰਦਾ ਸੀ ਕਿ ਸਾਡੇ ਕੋਲ ਲਾਈਟ ਲਈ ਇਨਵਰਟਰ ਨਹੀਂ ਹੈਗਾ, ਪਾਣੀ ਲਈ ਵਾਟਰ ਕੂਲਰ ਤੇ ਫਰਿੱਜ ਵਗੈਰਾ ਕੋਈ ਇੱਦਾਂ ਦਾ ਸਮਾਨ ਸਾਡੇ ਕੋਲ ਅਵੇਲੇਬਲ ਨਹੀਂ ਸੀਗਾ। ਪਰ ਜਿੱਦਾਂ ਹੁਣ ਇਹਨਾਂ ਨੇ ਆਪਣੇ ਸੁਣਿਆ ਸਾਰਾ, ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਫਰੈਂਡ ਸਰਕਲ ਨਾਲ ਗੱਲ ਕੀਤੀ ਸੀਗੀ, ਉਸ ਤੋਂ ਬਾਅਦ ਇਹਨਾਂ ਨੇ ਫਿਰ ਸਾਨੂੰ ਵੀ ਦੱਸਿਆ ਕਿ ਮੈਂ ਕੋਸ਼ਿਸ਼ ਕਰੂੰਗੀ ਕਿ ਕੁਛ ਨਾ ਕੁਛ ਇੱਥੇ ਹੋ ਸਕੇ, ਤੇ ਇਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ।
ਜੀ ਜੀ।
ਸਤਿ ਸ਼੍ਰੀ ਅਕਾਲ। ਮੈਂ ਪੰਚਾਇਤ ਮੈਂਬਰਾਂ ਦਾ, ਪਿੰਡ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਸੰਦੇਸ਼ ਮੈਡਮ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਸਮਾਨ ਡਿਸਪੈਂਸਰੀ ਦੇ ਇਨਵਰਟਰ ਤੇ ਵਾਟਰ ਕੂਲਰ ਲੈ ਕੇ ਦਿੱਤਾ ਔਰ ਟੈਂਕੀ ਵੀ ਰਖਾਈ ਨਹੀਂ। ਇਹਨਾਂ ਦਾ ਬਹੁਤ ਸ਼ੁਕਰ ਅਦਾ ਕਰਦੀ ਹਾਂ ਔਰ ਇਹਨਾਂ ਦਾ ਬਹੁਤ ਬਹੁਤ thanks ਆ ਔਰ ਅੱਗੇ ਵੀ ਸਾਡੇ।